ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆਪ ਜੀ ਦਰਸ਼ਨ ਕਰ ਰਹੇ ਹੋ ਸ਼ਹੀਦੀ ਗੈਲਰੀ, ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਬਣੀ ਹੈ, ਜੋ ਕਿ ਬਾਬਾ ਹਰਨਾਮ ਸਿੰਘ ਜੀ ਉਹਨਾਂ ਵੱਲੋਂ ਤਿਆਰ ਕੀਤੀ ਗਈ ਹੈ। ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ, ਭਾਈ ਅਮਰੀਕ ਸਿੰਘ ਜੀ ਅਤੇ ਜਨਰਲ ਸਰਦਾਰ ਸੁਬੇਗ ਸਿੰਘ ਜੀ ਤੇ ਸ਼ਹੀਦ ਬਾਬਾ ਠਾਰਾ ਸਿੰਘ ਜੀ। ਇਹਨਾਂ ਤੋਂ ਅੱਗੇ ਹੋਰ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ, ਜਿਹੜੇ ਜਿਹੜੇ ਸਿੰਘ 1984 ਜੂਨ ਦੇ ਵਿੱਚ ਸ਼ਹੀਦ ਹੋਏ ਨੇ। ਤੇ ਤੁਸੀਂ ਵੀ ਦੇਖੋ, ਕੋਈ ਤੁਹਾਡੇ ਨਗਰ ਤੋਂ, ਕੋਈ ਤੁਹਾਡੇ ਲਾਗੇ ਬੰਨੇ ਇਲਾਕੇ ਦੇ ਵਿੱਚੋਂ ਸਿੰਘ ਕੋਈ ਸ਼ਹੀਦ ਹੋਇਆ ਹੋਵੇ। ਭਾਈ ਜੋਗਿੰਦਰ ਸਿੰਘ ਜੀ, ਪਿੰਡ ਚੱਕ ਰਾਜੂ ਸਿੰਘ। ਭਾਈ ਰਾਮ ਸਿੰਘ ਜੀ, ਪਿੰਡ ਝੁਲਾਡਾ, ਜ਼ਿਲ੍ਹਾ ਕਪੂਰਥਲਾ। ਭਾਈ ਜਗੀਰ ਸਿੰਘ ਜੀ, ਪਿੰਡ ਰੋਡੇ, ਜ਼ਿਲ੍ਹਾ ਮੋਗਾ। ਭਾਈ ਸਵਰਨ ਸਿੰਘ ਜੀ, ਪਿੰਡ ਰੋਡੇ, ਜ਼ਿਲ੍ਹਾ ਮੋਗਾ। ਭਾਈ ਹਰਦੀਪ ਸਿੰਘ ਜੀ, ਪਿੰਡ ਰੋਡੇ। ਭਾਈ ਸੁਜਾਨ ਸਿੰਘ ਜੀ ਉਰਫ ਸਰਬਾਲਾ, ਪਿੰਡ ਮਨਾਵਾਂ, ਸ੍ਰੀ ਤਰਨਤਾਰਨ ਸਾਹਿਬ। ਭਾਈ ਨਛੱਤਰ ਸਿੰਘ ਜੀ, ਮੈਂਬਰ ਸ਼੍ਰੋਮਣੀ ਕਮੇਟੀ, ਪਿੰਡ ਭਲਵਾਨ, ਜ਼ਿਲ੍ਹਾ ਸੰਗਰੂਰ। ਭਾਈ ਮੇਜਰ ਸਿੰਘ ਜੀ, ਪਿੰਡ ਨਾਗੋਕੇ, ਸ੍ਰੀ ਤਰਨਤਾਰਨ ਸਾਹਿਬ। ਭਾਈ ਮੋਹਰ ਸਿੰਘ, ਪਿੰਡ ਤਲਵੰਡੀ ਵਿਰਕ, ਜ਼ਿਲ੍ਹਾ ਗੁਰਦਾਸਪੁਰ। ਭਾਈ ਸੰਤੋਖ ਸਿੰਘ ਜੀ ਟੇਪਾਂ ਵਾਲੇ, ਪਿੰਡ ਆਬਾਦਗੜ੍ਹ, ਜ਼ਿਲ੍ਹਾ ਗੁਰਦਾਸਪੁਰ। ਭਾਈ ਦਾਰਾ ਸਿੰਘ ਜੀ, ਪਿੰਡ ਬਹਾਦਰ ਨਗਰ, ਸ੍ਰੀ ਤਰਨਤਾਰਨ ਸਾਹਿਬ। ਭਾਈ ਸੁਰਿੰਦਰ ਸਿੰਘ ਜੀ ਨਾਗੋਕੇ, ਪਿੰਡ ਵੜਿੰਗ, ਸੂਬਾ ਸਿੰਘ, ਤਰਨਤਾਰਨ ਸਾਹਿਬ। ਭਾਈ ਸੁਰਜੀਤ ਸਿੰਘ ਜੀ ਰਾਗੀ, ਪਿੰਡ ਬਲੋਲੀ, ਜ਼ਿਲ੍ਹਾ ਯਮੁਨਾ ਨਗਰ, ਹਰਿਆਣਾ। ਇਹ ਸਾਰੇ ਸਿੰਘ ਜਿਹੜੇ ਦਮਦਮੀ ਟਕਸਾਲ ਜਥੇਬੰਦੀ ਦੇ ਨੇ, ਆ ਰਹੇ ਇਸ ਲਾਈਨ ਦੇ ਵਿੱਚ। ਭਾਈ ਗੁਰਮੁਖ ਸਿੰਘ ਜੀ ਗੜਵਈ, ਪਿੰਡ ਭੂਰਾ ਕੋਨਾ, ਤਰਨਤਾਰਨ ਸਾਹਿਬ। ਭਾਈ ਹਰਚਰਨ ਸਿੰਘ ਜੀ ਮੁਗਤਾ, ਪਿੰਡ ਡੇਰਾ ਮੀਰ ਮੀਆਂ, ਜ਼ਿਲ੍ਹਾ ਪਟਿਆਲਾ। ਭਾਈ ਰਸਾਲ ਸਿੰਘ ਜੀ, ਪਿੰਡ ਅਰਫਕੇ, ਜ਼ਿਲ੍ਹਾ ਫਿਰੋਜ਼ਪੁਰ। ਭਾਈ ਸਾਹਿਬ ਸਿੰਘ ਜੀ ਸੰਘਾ, ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ। ਭਾਈ ਤਰਲੋਚਨ ਸਿੰਘ ਜੀ, ਪਿੰਡ ਲੱਧੂਵਾਲਾ ਉਤਾੜ, ਜ਼ਿਲ੍ਹਾ ਫਿਰੋਜ਼ਪੁਰ। ਭਾਈ ਬਲਜਿੰਦਰ ਸਿੰਘ ਜੀ, ਪਿੰਡ ਭੂਰਾ ਕੋਨਾ, ਸ੍ਰੀ ਤਰਨਤਾਰਨ ਸਾਹਿਬ। ਭਾਈ ਗੁਰਭੇਜ ਸਿੰਘ ਜੀ, ਪਿੰਡ ਠੱਠੀ ਖਾਰਾਂ, ਸ੍ਰੀ ਤਰਨਤਾਰਨ ਸਾਹਿਬ।
ਬੀਬੀ ਪਰਮਜੀਤ ਕੌਰ ਜੀ, ਪਿੰਡ ਭੰਗਾਲਾ, ਜ਼ਿਲ੍ਹਾ ਜਲੰਧਰ। ਬੀਬੀ ਉਪਕਾਰ ਕੌਰ ਜੀ, ਇਹ ਜਥੇਬੰਦੀ All India Sikh Student Federation, Karnal, ਹਰਿਆਣੇ ਤੋਂ। ਭਾਈ ਇੰਦਰ ਸਿੰਘ ਜੀ ਉਰਫ ਸਤਨਾਮ ਸਿੰਘ, ਸ਼ਹੀਦ ਊਧਮ ਸਿੰਘ ਨਗਰ, ਸ੍ਰੀ ਅੰਮ੍ਰਿਤਸਰ ਸਾਹਿਬ। ਭਾਈ ਗੁਰਦੇਵ ਸਿੰਘ ਜੀ, ਇਹ ਪਿੰਡ ਬਿਸ਼ਨੰਦੀ, ਫਰੀਦਕੋਟ। ਭਾਈ ਮੇਜਰ ਸਿੰਘ ਜੀ, ਪਿੰਡ ਬਾਸਰਕੇ, ਤਰਨਤਾਰਨ ਸਾਹਿਬ। ਭਾਈ ਬਾਜ ਸਿੰਘ, ਪਿੰਡ ਕੋਟ ਮੁਹੰਮਦ ਖਾਂ, ਜ਼ਿਲ੍ਹਾ ਫਿਰੋਜ਼ਪੁਰ। ਭਾਈ ਕਰਨੈਲ ਸਿੰਘ, ਪਿੰਡ ਗੁਰਾਇਆਂ ਕੋਟ, ਗੁਰਦਾਸਪੁਰ। ਭਾਈ ਕੁਲਵੰਤ ਸਿੰਘ, ਪਿੰਡ ਪੰਡੋਰੀ ਗੋਲਾ, ਸ੍ਰੀ ਤਰਨਤਾਰਨ ਸਾਹਿਬ। ਭਾਈ ਪ੍ਰੀਤਮ ਸਿੰਘ, ਪਿੰਡ ਬਾਦਲ, ਮੁਕਤਸਰ ਸਾਹਿਬ। ਭਾਈ ਨੰਦ ਸਿੰਘ ਜੀ ਮਹਿਤਾ, ਸ੍ਰੀ ਅੰਮ੍ਰਿਤਸਰ ਸਾਹਿਬ। ਭਾਈ ਕਰਨੈਲ ਸਿੰਘ ਜੀ ਬਡਬਰ, ਪਿੰਡ ਬਡਬਰ, ਜ਼ਿਲ੍ਹਾ ਬਰਨਾਲਾ। ਕੈਪਟਨ ਸੰਤੋਖ ਸਿੰਘ ਜੀ, ਸ੍ਰੀ ਅੰਮ੍ਰਿਤਸਰ ਸਾਹਿਬ, ਪਿੰਡ ਰਈਆ ਮੰਡੀ। ਭਾਈ ਉੱਗਰ ਸਿੰਘ, ਜ਼ਿਲ੍ਹਾ ਮਾਨਸਾ, ਪਿੰਡ ਲਾਲਿਆਂ ਵਾਲੀ। ਭਾਈ ਅਵਤਾਰ ਸਿੰਘ, ਪਿੰਡ ਧੀਰਾ ਪੱਤਰਾ, ਫਿਰੋਜ਼ਪੁਰ। ਭਾਈ ਸੁਖਵਿੰਦਰ ਸਿੰਘ, ਪਿੰਡ ਲੱਧੂਵਾਲ ਉਤਾੜ, ਜ਼ਿਲ੍ਹਾ ਫਿਰੋਜ਼ਪੁਰ। ਭਾਈ ਕੁਲਵੰਤ ਸਿੰਘ, ਪਿੰਡ ਲੰਗਿਆਂ ਵਾਲੀ, ਗੁਰਦਾਸਪੁਰ। ਭਾਈ ਅਜੈਬ ਸਿੰਘ ਜੀ, ਪਿੰਡ ਮਹਿਤਾ, ਸ੍ਰੀ ਅੰਮ੍ਰਿਤਸਰ ਸਾਹਿਬ। ਭਾਈ ਦਰਸ਼ਨ ਸਿੰਘ ਜੀ, ਪਿੰਡ ਪੱਖੀ ਕਲਾਂ, ਫਰੀਦਕੋਟ। ਭਾਈ ਗੁਰਨਾਮ ਸਿੰਘ ਜੀ ਹੌਲਦਾਰ, ਪਿੰਡ ਭੂਰਾ ਕੋਨਾ ਪੱਟੀ, ਤਰਨਤਾਰਨ ਸਾਹਿਬ। ਭਾਈ ਅਮਰਜੀਤ ਸਿੰਘ ਜੀ ਖੇਮਕਰਨ, ਸੁਲਤਾਨਵਿੰਡ ਰੋਡ, ਜ਼ਿਲ੍ਹਾ ਅੰਮ੍ਰਿਤਸਰ। ਭਾਈ ਦਲਬੀਰ ਸਿੰਘ ਜੀ ਅਭਿਆਸੀ, ਇਹ ਦਮਦਮੀ ਟਕਸਾਲ ਦੇ, ਪਿੰਡ ਧਗਾਣਾ, ਸ੍ਰੀ ਮੁਕਤਸਰ ਸਾਹਿਬ। ਭਾਈ ਗੁਰਮੇਲ ਸਿੰਘ ਜੀ ਫੌਜੀ, ਪਿੰਡ ਭਲਾਣਾ, ਕਪੂਰਥਲਾ। ਭਾਈ ਰਿਸ਼ਪਾਲ ਸਿੰਘ ਪੀਏ, ਭਾਈ ਰਿਸ਼ਪਾਲ ਸਿੰਘ ਪੀਏ ਬੜੇ ਚੜ੍ਹਦੀ ਕਲਾ ਵਾਲੇ ਯੋਧੇ ਹੋਏ ਆ। ਇਹ ਪਿੰਡ ਲਖੀਰਪੁਰ ਖੀਰੀ, ਸ਼ਾਹਜਹਾਨਪੁਰ, ਯੂਪੀ ਤੋਂ। ਭਾਈ ਕੁਲਵੰਤ ਸਿੰਘ ਜੀ ਉਰਫ ਭਾਈ ਮਹਿੰਗਾ ਸਿੰਘ ਬੱਬਰ, ਬੜੇ ਚੜ੍ਹਦੀ ਕਲਾ ਵਾਲੇ ਯੋਧੇ ਸੂਰਮੇ, ਇਹ ਜਮਨਾ ਨਗਰ ਹਰਿਆਣੇ ਤੋਂ। ਭਾਈ ਕਾਬਲ ਸਿੰਘ ਜੀ, ਵਾਹ ਜੀ ਵਾਹ, ਉਰਫ ਨਿਰੰਤਰ ਸਿੰਘ, ਪਿੰਡ ਮੱਲ ਕਟੋਰਾ, ਇਹ ਮੁਕਤਸਰ ਸਾਹਿਬ। ਇਹ ਮੱਲ ਅਤੇ ਕਟੋਰਾ ਦੋ ਪਿੰਡ ਨੇ ਨਾਲ ਨਾਲ ਇਕੱਠੇ ਹੀ ਪਿੰਡ ਨੇ, ਪਿੰਡ ਮੱਲ ਕਟੋਰਾ। ਭਾਈ ਗੁਰਮੁਖ ਸਿੰਘ ਜੀ, ਭਾਈ ਗੁਰਮੁਖ ਸਿੰਘ, ਪਿੰਡ ਕਿੱਲੀ ਚਹਿਲਾਂ, ਮੋਗਾ, ਪੰਜਾਬ। ਭਾਈ ਗੁਰਚਰਨ ਸਿੰਘ ਜੀ, ਪਿੰਡ ਵਾਂ ਤਾਰਾ ਸਿੰਘ, ਤਰਨਤਾਰਨ ਸਾਹਿਬ। ਭਾਈ ਚੰਨਣ ਸਿੰਘ ਜੀ, ਪਿੰਡ ਮਾੜੀ ਮੇਘਾ, ਤਰਨਤਾਰਨ ਸਾਹਿਬ। ਭਾਈ ਗੁਰਦੀਪ ਸਿੰਘ ਜੀ, ਪਿੰਡ ਗੰਡੀਵਿੰਡ, ਤਰਨਤਾਰਨ ਸਾਹਿਬ। ਭਾਈ ਦਲਵੀਰ ਸਿੰਘ ਜੀ, ਪਿੰਡ ਮਾਨ, ਸ੍ਰੀ ਅੰਮ੍ਰਿਤਸਰ ਸਾਹਿਬ। ਭਾਈ ਦਲਵੀਰ ਸਿੰਘ ਜੀ, ਪਿੰਡ ਛੰਨਾ ਬਾਗ ਵਾਲੀਆਂ, ਸ੍ਰੀ ਤਰਨਤਾਰਨ ਸਾਹਿਬ। ਭਾਈ ਚੰਨਣ ਸਿੰਘ, ਪਿੰਡ ਜਲਾਲਾਬਾਦ, ਤਰਨਤਾਰਨ ਸਾਹਿਬ। ਭਾਈ ਮਹਿੰਦਰ ਸਿੰਘ, ਪਿੰਡ ਘੜਿਆਲਾ, ਤਰਨਤਾਰਨ ਸਾਹਿਬ। ਭਾਈ ਕਸ਼ਮੀਰ ਸਿੰਘ ਜੀ, ਪਿੰਡ ਧਗਾਣਾ, ਤਰਨਤਾਰਨ ਸਾਹਿਬ। ਭਾਈ ਨੱਥਾ ਸਿੰਘ ਜੀ, ਪਿੰਡ ਸਾਂਘਣਾ, ਸ੍ਰੀ ਅੰਮ੍ਰਿਤਸਰ ਸਾਹਿਬ। ਭਾਈ ਸੁਖਦੇਵ ਸਿੰਘ ਜੀ, ਪਿੰਡ ਝਲਾੜੀ, ਸ੍ਰੀ ਅੰਮ੍ਰਿਤਸਰ ਸਾਹਿਬ। ਭਾਈ ਸੁਖਚੈਨ ਸਿੰਘ ਜੀ, ਪਿੰਡ ਜਲਾਲਾਬਾਦ, ਤਰਨਤਾਰਨ ਸਾਹਿਬ। ਭਾਈ ਕੁਲਵੰਤ ਸਿੰਘ ਜੀ, ਪਿੰਡ ਮਹਿਣੇ ਕੇ, ਤਰਨਤਾਰਨ ਸਾਹਿਬ। ਭਾਈ ਗੁਰਮੁਖ ਸਿੰਘ ਜੀ, ਤਰਨਤਾਰਨ ਸਾਹਿਬ, ਪਿੰਡ ਦੁਮਨੀਵਾਲਾ। ਭਾਈ ਕਿਰਪਾਲ ਸਿੰਘ ਜੀ, ਸ੍ਰੀ ਅੰਮ੍ਰਿਤਸਰ ਸਾਹਿਬ, ਪਿੰਡ ਸ਼ਹੀਦ ਊਧਮ ਸਿੰਘ ਨਗਰ। ਭਾਈ ਗੁਰਨਾਮ ਸਿੰਘ ਜੀ, ਪਿੰਡ ਪੂਹਲਾ, ਤਰਨਤਾਰਨ ਸਾਹਿਬ। ਭਾਈ ਅਜੀਤ ਸਿੰਘ ਜੀ ਫੌਜੀ, ਸ੍ਰੀ ਅੰਮ੍ਰਿਤਸਰ ਸਾਹਿਬ। ਕਾਕਾ ਜਗੀਰ ਸਿੰਘ, ਪਿੰਡ ਮੱਖਣਵਿੰਡੀ, ਸ੍ਰੀ ਅੰਮ੍ਰਿਤਸਰ ਸਾਹਿਬ। ਭਾਈ ਹਰਪਿੰਦਰ ਸਿੰਘ ਜੀ, ਪਿੰਡ ਅਲਗੋਂ ਕੋਠੀ, ਤਰਨਤਾਰਨ ਸਾਹਿਬ। ਭਾਈ ਬੁੱਢ ਸਿੰਘ, ਪਿੰਡ ਐਮਾ ਕਲਾਂ, ਤਰਨਤਾਰਨ ਸਾਹਿਬ। ਭਾਈ ਤਰਲੋਚਨ ਸਿੰਘ ਬਿੱਟੂ, ਪਿੰਡ ਬਾਸਰਕੇ, ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ। ਭਾਈ ਕਸ਼ਮੀਰ ਸਿੰਘ, ਪਿੰਡ ਹੋਠੀਆਂ, ਤਰਨਤਾਰਨ ਸਾਹਿਬ। ਭਾਈ ਅਵਤਾਰ ਸਿੰਘ, ਪਿੰਡ ਪੱਖੋਕੇ, ਤਰਨਤਾਰਨ ਸਾਹਿਬ। ਭਾਈ ਨਿਰਮਲ ਸਿੰਘ, ਪਿੰਡ ਠੱਟਾ, ਤਰਨਤਾਰਨ ਸਾਹਿਬ। ਭਾਈ ਸੁਖਦੇਵ ਸਿੰਘ, ਫਤਿਹਾਬਾਦ, ਤਰਨਤਾਰਨ ਸਾਹਿਬ। ਭਾਈ ਮੁਖਤਿਆਰ ਸਿੰਘ ਜੀ, ਪਿੰਡ ਭੁੱਚਰ ਕਲਾਂ, ਤਰਨਤਾਰਨ ਸਾਹਿਬ। ਭਾਈ ਹਰਬੰਸ ਸਿੰਘ, ਪਿੰਡ ਠੱਠੀ ਖਾਰਾ, ਤਰਨਤਾਰਨ ਸਾਹਿਬ। ਭਾਈ ਰਾਜ ਸਿੰਘ, ਪਿੰਡ ਜਲਾਲਾਬਾਦ, ਤਰਨਤਾਰਨ ਸਾਹਿਬ। ਭਾਈ ਗੁਰਨਾਮ ਸਿੰਘ, ਪਿੰਡ ਰਾਮਪੁਰ ਨਰੋਤਮਪੁਰ, ਤਰਨਤਾਰਨ ਸਾਹਿਬ। ਭਾਈ ਬਲਕਾਰ ਸਿੰਘ, ਪਿੰਡ ਬਾਬਾ ਬਕਾਲਾ, ਅੰਮ੍ਰਿਤਸਰ ਸਾਹਿਬ। ਭਾਈ ਮੇਜਰ ਸਿੰਘ, ਪਿੰਡ ਅੱਬੂ ਸੈਦ, ਅੰਮ੍ਰਿਤਸਰ। ਭਾਈ ਰਾਮ ਸਿੰਘ, ਪਿੰਡ ਵਰਪਾਲ, ਅੰਮ੍ਰਿਤਸਰ। ਭਾਈ ਬੂਆ ਸਿੰਘ, ਪਿੰਡ ਮੱਲੀਆਂ, ਸ੍ਰੀ ਅੰਮ੍ਰਿਤਸਰ ਸਾਹਿਬ। ਭਾਈ ਬਲਰਾਜ ਸਿੰਘ, ਪਿੰਡ ਓਠੀਆਂ, ਪਿੰਡ ਓਠੀਆਂ ਅਜਨਾਲੇ ਦੇ ਕੋਲ, ਸ੍ਰੀ ਅੰਮ੍ਰਿਤਸਰ ਸਾਹਿਬ। ਭਾਈ ਕਿਰਪਾਲ ਸਿੰਘ, ਪਿੰਡ ਮਹਿਤਾ, ਅੰਮ੍ਰਿਤਸਰ ਸਾਹਿਬ। ਭਾਈ ਕੁਲਵੰਤ ਸਿੰਘ ਫੌਜੀ, ਪਿੰਡ ਵਰਪਾਲ, ਸ੍ਰੀ ਅੰਮ੍ਰਿਤਸਰ ਸਾਹਿਬ। ਭਾਈ ਰਵੇਲ ਸਿੰਘ, ਪਿੰਡ ਵਰਪਾਲ। ਭਾਈ ਬਲਦੇਵ ਸਿੰਘ, ਪਿੰਡ ਉਦੋਂ ਨੰਗਲ। ਭਾਈ ਦਿਲਬਾਗ ਸਿੰਘ, ਪਿੰਡ ਵਰਪਾਲ। ਭਾਈ ਸਵਿੰਦਰ ਸਿੰਘ ਜੀ, ਪਿੰਡ ਗਹਿਰੀ ਮੰਡੀ। ਭਾਈ ਜਗਜੀਤ ਸਿੰਘ ਜੀ ਬੁੱਲਾ, ਪਿੰਡ ਮੁੜਾ, ਜ਼ਿਲ੍ਹਾ ਗੁਰਦਾਸਪੁਰ।
ਇਤਿਹਾਸਕ ਨਜ਼ਰੀਏ ਤੋਂ ਵਿਚਾਰੀਏ।
ਭਾਈ ਬਲਵਿੰਦਰ ਸਿੰਘ ਜੀ, ਪਿੰਡ ਵਰਪਾਲ, ਅੰਮ੍ਰਿਤਸਰ। ਭਾਈ ਸੁਖਦੇਵ ਸਿੰਘ ਜੀ ਬੰਬੇ ਵਾਲੇ, ਪਿੰਡ ਚੰਨਣ ਕੇ, ਅੰਮ੍ਰਿਤਸਰ ਸਾਹਿਬ। ਭਾਈ ਜਗਤਾਰ ਸਿੰਘ, ਪਿੰਡ ਲੋਹਗੜ੍ਹ, ਅੰਮ੍ਰਿਤਸਰ। ਭਾਈ ਬਖਸ਼ੀਸ਼ ਸਿੰਘ ਮਾਲੋਵਾਲ, ਅੰਮ੍ਰਿਤਸਰ ਸਾਹਿਬ। ਭਾਈ ਬਲਦੇਵ ਸਿੰਘ ਜੀ, ਪਿੰਡ ਭੱਲੋਵਾਲੀ, ਗੁਰਦਾਸਪੁਰ। ਭਾਈ ਜੋਗਿੰਦਰ ਸਿੰਘ ਜੀ, ਪਿੰਡ ਮੱਲੀਆਂ, ਸ੍ਰੀ ਅੰਮ੍ਰਿਤਸਰ। ਭਾਈ ਭਾਨ ਸਿੰਘ ਜੀ ਲੀਲ, ਤਰਨਤਾਰਨ ਸਾਹਿਬ, ਪਿੰਡ ਅਲਗੋਂ ਕੋਠੀ। ਭਾਈ ਸ਼ਾਹਬੇਗ ਸਿੰਘ, ਪਿੰਡ ਬੁਰਜ ਪੂਹਲਾ, ਤਰਨਤਾਰਨ ਸਾਹਿਬ। ਭਾਈ ਸ਼ੀਤਲ ਸਿੰਘ ਜੀ, ਪਿੰਡ ਦੋਲੋ ਨੰਗਲ, ਅੰਮ੍ਰਿਤਸਰ। ਭਾਈ ਲਖਵਿੰਦਰ ਸਿੰਘ ਜੀ, ਪਿੰਡ ਮਰਿੰਗਤਪੁਰਾ, ਤਰਨਤਾਰਨ। ਭਾਈ ਫਤਿਹ ਸਿੰਘ, ਪਿੰਡ ਸਿੱਧਵਾਂ, ਤਰਨਤਾਰਨ। ਭਾਈ ਸਰਬਜੀਤ ਸਿੰਘ, ਪਿੰਡ ਦਦੇਰ, ਤਰਨਤਾਰਨ ਸਾਹਿਬ। ਤਰਨਤਾਰਨ ਸਾਹਿਬ ਦੇ ਤੇ ਅੰਮ੍ਰਿਤਸਰ ਸਾਹਿਬ ਦੇ ਬਹੁਤ ਸਿੰਘ ਨੇ ਜਿਹੜੇ ਸ਼ਹੀਦ ਹੋਏ ਨੇ। ਭਾਈ ਰਿਸ਼ਪਾਲ ਸਿੰਘ, ਪਿੰਡ ਵਾਂ, ਤਰਨਤਾਰਨ ਸਾਹਿਬ। ਭਾਈ ਜਤਿੰਦਰ ਸਿੰਘ, ਪਿੰਡ ਥੜੂ, ਤਰਨਤਾਰਨ ਸਾਹਿਬ। ਭਾਈ ਅਮਰਜੀਤ ਸਿੰਘ ਜੀ, ਪਿੰਡ ਖਵਾਸਪੁਰ, ਤਰਨਤਾਰਨ। ਭਾਈ ਦਲਜੀਤ ਸਿੰਘ, ਪਿੰਡ ਵੈਨਪੁਈ, ਤਰਨਤਾਰਨ ਸਾਹਿਬ। ਭਾਈ ਭੁਪਿੰਦਰ ਸਿੰਘ, ਅਲਗੋਂ ਕੋਠੀ, ਤਰਨਤਾਰਨ ਸਾਹਿਬ। ਭਾਈ ਬਲਵੰਤ ਸਿੰਘ, ਪਿੰਡ ਵੀਰਮ। ਭਾਈ ਸੁਖਦੇਵ ਸਿੰਘ ਭੱਠਲ, ਇਹ ਵੀ ਤਰਨਤਾਰਨ ਦੇ। ਭਾਈ ਸਰਵਣ ਸਿੰਘ ਜੀ, ਪਿੰਡ ਵਾੜਾ ਸ਼ੇਰ ਸਿੰਘ। ਭਾਈ ਬਲਦੇਵ ਸਿੰਘ, ਪਿੰਡ ਕੈਰੋਂ, ਤਰਨਤਾਰਨ ਸਾਹਿਬ। ਇਹ ਸਾਰੀ ਲਾਈਨ ਤਰਨਤਾਰਨ ਸਾਹਿਬ ਦੇ ਸਿੰਘਾਂ ਦੀ ਆ। ਭਾਈ ਸੁਖਵਿੰਦਰ ਸਿੰਘ ਜੀ, ਪਿੰਡ ਠੱਠੀ ਖਾਰਾ, ਤਰਨਤਾਰਨ ਸਾਹਿਬ। ਭਾਈ ਗੁਰਦੀਪ ਸਿੰਘ, ਪਿੰਡ ਵਰਪਾਲ। ਭਾਈ ਬਲਦੇਵ ਸਿੰਘ, ਪਿੰਡ ਜੇਠੂਵਾਲ, ਅੰਮ੍ਰਿਤਸਰ। ਭਾਈ ਮੁਖਤਿਆਰ ਸਿੰਘ ਜੀ, ਪਿੰਡ ਉੱਚਾ ਤੇੜਾ ਕਲਾਂ, ਇਹ ਅਜਨਾਲੇ 'ਚ ਪੈਂਦਾ, ਸ੍ਰੀ ਅੰਮ੍ਰਿਤਸਰ ਸਾਹਿਬ। ਭਾਈ ਕੁਲਦੀਪ ਸਿੰਘ ਜੀ, ਇਹ ਹੈਗੇ ਨੇ ਸੁਲਤਾਨਵਿੰਡ ਰੋਡ, ਅੰਮ੍ਰਿਤਸਰ ਸਾਹਿਬ। ਭਾਈ ਦਰਸ਼ਨ ਸਿੰਘ ਜੀ, ਅੰਮ੍ਰਿਤਸਰ ਸਾਹਿਬ, ਪਿੰਡ ਸੰਘਣਾ। ਭਾਈ ਸਰਜੀਤ ਸਿੰਘ, ਪਿੰਡ ਲਵਾਂ, ਅੰਮ੍ਰਿਤਸਰ ਸਾਹਿਬ।
ਉਸ ਨੂੰ ਕੀਤੇ ਦੀ ਸਜ਼ਾ ਦਿੱਤੀ। ਇਹਨਾਂ ਸਿਰਲੱਥ ਯੋਧਿਆਂ।